ਜਿਹੜੀਆਂ ਮੇਰੇ ਭੈਣਾਂ ਜਾਂ ਵੀਰਾਂ ਨੂੰ ਬੱਚਾ ਕਨਸੀਵ ਨਹੀਂ ਹੋ ਰਿਹਾ, ਇਹ ਵੀਡੀਓ ਉਹਨਾਂ ਲਈ ਆ, ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ, ਉਹ ਵੀ ਕੰਟੈਕਟ ਕਰ ਸਕਦੇ ਨੇ, ਪਰ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਪਰ ਬੱਚਾ ਫਿਰ ਵੀ ਕਨਸੀਵ ਨਹੀਂ ਹੋ ਰਿਹਾ, ਉਹਨਾਂ ਲਈ ਇਹ ਵੀਡੀਓ ਆ। ਇੱਕ ਤਾਂ ਤੁਸੀਂ ਪਿੱਪਲ ਦੀ ਦਾੜ੍ਹੀ ਲੈਣੀ ਆ। ਜਦੋਂ ਪਿੱਪਲ ਦੀ ਦਾੜ੍ਹੀ ਦੀ ਗੱਲ ਚੱਲਦੀ ਆ ਤਾਂ ਪਰ ਦਿਮਾਗ 'ਚ ਆਉਂਦਾ ਵੀ ਬਰੋਟੇ ਦੀ ਦਾੜ੍ਹੀ ਹੁੰਦੀ ਹੈ, ਪਿੱਪਲ ਦੀ ਦਾੜ੍ਹੀ ਨਹੀਂ ਹੁੰਦੀ। ਹੁੰਦੀ ਆ ਜੀ। ਦੋ ਸੌ ਤਿੰਨ ਸੌ ਪਿੱਪਲ ਦੇਖੋਗੇ ਤੁਸੀਂ, ਉਹਨਾਂ ਵਿੱਚੋਂ ਇੱਕ ਅੱਧੇ ਦੇ ਪਿੱਪਲ ਦੀ ਦਾੜ੍ਹੀ ਹੁੰਦੀ ਆ। ਸਿਰਫ ਪੰਜਾਹ ਗ੍ਰਾਮ ਚਾਹੀਦੀ ਆਪਾਂ ਨੂੰ। ਜੇ ਉਹ ਮਿਲਦੀ ਹੈ ਠੀਕ ਆ, ਜੇ ਕਿਸੇ ਨੂੰ ਨਹੀਂ ਵੀ ਮਿਲਦੀ ਤਾਂ ਉਹ ਬਰੋਟੇ ਦੀ ਦਾੜ੍ਹੀ ਵੀ ਲੈ ਸਕਦਾ, ਪਰ ਕੋਸ਼ਿਸ਼ ਕਰੇ ਵੀ ਬਰੀਕ ਬਰੀਕ ਛੋਟੀ ਕਿਹੜੀ ਹੁੰਦੀ ਆ, ਮੋਟੀ ਟਾਹਣੀ ਨਾ ਲਵੇ, ਬਰੀਕ ਬਰੀਕ ਦਾੜ੍ਹੀ ਲੈ ਲਵੇ। ਪੰਜਾਹ ਗ੍ਰਾਮ ਇਹ, ਸੌ ਗ੍ਰਾਮ ਸ਼ੱਕਰ, ਸੌ ਗ੍ਰਾਮ ਸੌਂਫ, ਸੌਖੀਆਂ ਤੇ ਸਸਤੀਆਂ ਚੀਜ਼ਾਂ ਨੇ। ਸਾਰਿਆਂ ਦਾ ਪਾਊਡਰ ਬਣਾਓ। ਇੱਕ ਚਮਚਾ ਸਵੇਰੇ ਮੇਰੀ ਭੈਣ ਨੇ ਲੈਣਾ, ਇੱਕ ਚਮਚਾ ਸ਼ਾਮ ਨੂੰ, ਤੇ ਤੁਹਾਨੂੰ ਦਿਨਾਂ ਦੇ ਵਿੱਚ ਰਿਜ਼ਲਟ ਮਿਲੂਗਾ। ਜੇ ਰਿਜ਼ਲਟ ਨਹੀਂ ਮਿਲਦਾ, ਸਾਡੇ ਨਾਲ ਕੰਟੈਕਟ ਕਰ ਸਕਦਾ। ਕੋਈ ਵੀ ਹੋਵੇ, ਚਾਹੇ ਮੇਲ ਜਾਂ ਫੀਮੇਲ, ਆਪਾਂ ਉਹਨਾਂ ਨੂੰ ਉਹਦਾ ਹੱਲ ਦੱਸਾਂਗੇ ਜਾਂ ਆਪਾਂ ਉਹਨਾਂ ਲਈ ਮੀਟਿੰਗ ਲਈ ਆਪਾਂ ਉਹਨਾਂ ਨੂੰ ਸਮਾਂ ਦੇਵਾਂਗੇ। ਧੰਨਵਾਦ।